ਬਰਕਤ ਰੱਖੀ ਮਹਾਰਾਜ, ਚੜ੍ਹਦੀ ਕਲਾ ਚ ਰੱਖੀ ਸਾਰਾ ਪ੍ਰੋਗਰਾਮ।
ਲਓ ਜੀ ਬਾਈ, ਹਲਵਾਈ ਪਹੁੰਚ ਗਏ।
1 2 3 4 5 6 7 8 9 ਹੈ। ਕਿਸੇ ਕੰਡੇ ਦਾ ਹੋਵੇਗਾ ਵੀ ਇਹਦਾ 10 ਹੋਵੇ।
ਕੋਈ ਨਹੀਂ ਮੋੜਦਾ ਨਹੀਂ।
ਓਹੋ।
ਲੋ ਬਾਈ, ਸਤਿ ਸ਼੍ਰੀ ਅਕਾਲ ਜੀ। ਆਪਦੇ ਦਾ ਅਚਾਰ ਲਓ ਜੀ ਹਲਵਾਈ ਸਾਹਿਬ।
ਸਾਰਾ ਕੁਛ ਤਾਂ ਪਤਾ ਹੋਵੇ ਨਾ।
ਹਲਵਾਈ ਨੂੰ ਮਿਲੋ ਸਾਡੇ ਨੂੰ ਬਾਈ। ਇਹ ਆਦੇ ਦਾ ਅਚਾਰ ਆ ਗਿਆ ਹੈ।
ਆ ਜਾ ਬਿੰਦਰ,
ਆ ਗਈ ਬੋਤਲ ਆ ਗਈ।
ਹੈ ਕਿਹੜੀ?
ਸਮਾਨ ਤਰਨ ਵਾਲੇ
ਆਹ
ਬਾਈ। ਇਹ ਕਿਹੜੀ ਬੋਤਲ ਹੈ?
ਉਹ ਆਪਣੀ ਪੰਜਾਬ ਆ, ਪੰਜਾਬ ਆ ਜੀ।
ਬੋਲ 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 ਕਾਦੀ ਯਾਰ?
ਨਾਲੇ
ਪੰਜਾਬ ਦੀ ਬੋਤਲ ਬਾਈ। ਖੁਸ਼ੀਆਂ ਦਾ ਕੰਮ ਆ, ਬੋਤਲ ਦਾ ਕੋਈ ਕੰਮ ਨਹੀਂ।
ਪੰਜਾਬ ਆ।
ਹਲਵਾਈ ਬਾਈ ਸਾਡਾ ਕਿਤੇ ਗੁੱਸਾ ਨਾ ਕਰ ਜਵੇ ਨਾ।
ਇੱਕ ਵੀਰ ਬਣ ਕੇ ਆਪਾਂ ਰਿਕੁਐਸਟ ਹੈ, ਇਹ ਸਾਰਾ ਸਮਾਨ ਇੱਕ ਵਾਰ ਲਿਖਣਾ ਹੋਵੇ, ਕਿਉਂਕਿ ਮੈਂ ਬਾਈ ਤੇ ਗਿਣ ਕੇ ਲੈ ਕੇ ਆਇਆ ਕੁਝ ਵੀ।
ਪੈਨ ਕਾਪੀ ਲਿਆਓ ਚੱਕ।
ਨਾਲ ਦੀ ਨਾਲੇ ਗਿਣਤੀ।
ਪੈਨ ਕਾਪੀ ਕੀ ਜਿਹੜੀ ਆਪਣੀ ਲਿਸਟ ਹੈ, ਉਹ ਲਿਆਓ, ਇਹਨਾਂ ਨਾਲ ਮਿਲਾ ਲੈਂਦੇ ਆਪਾਂ, ਠੀਕ ਜੀ।
ਬਾਕੀ ਟੀਨ ਟੂਨ ਬਾਈ ਸਾਰਾ ਕੁਝ ਆ ਗਿਆ, ਕੋਈ ਆਈਟਮ ਨਹੀਂ ਰਹੀ।
ਇਹ ਵੀ ਗੱਲ ਠੀਕ, ਇਹ ਵੀ ਗੱਲ ਠੀਕ।
ਲਿਸਟ ਲਿਆਓ, ਆਪਾਂ ਨਾਲ ਮਿਲਾ ਲੈਂਦੇ ਆ।
ਹਾਂਜੀ ਵਿੰਦਰ ਬਾਈ, ਬੁਲਾਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਵਧੀਆ।
ਵਿੰਦਰ ਬਾਈ, ਕਾਹਦੇ ਪਰ ਡਿਊਟੀ ਲੱਗੀ?
ਆ ਡਿਊਟੀ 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 ਹੋ ਰਹੇ ਹੁਣ ਹਾਜ਼ਰ ਆ।
ਹਾਂ, ਜਰ ਕੋਈ ਚੀਜ਼ ਆ ਗਈ ਜਰੇ ਹਾਜ਼ਰ।
ਹਾਂ,
ਦੁਕਾਨ ਦਿਖਦੀ ਹੈ?
ਦੁਕਾਨ ਨਾ ਦੁਕਾਨ ਵੀ ਦੇਖਦੀ ਹੈ ਤੇ ਕੋਈ ਜਾਂਦਾ ਭਈਆ ਕਿ ਨਹੀਂ ਜਾਣਾ ਅੱਜ ਭਈਆ ਲੱਗੇ ਪਏ ਆ।
ਗੰਨਾ ਠੀਕ ਹੈ।
ਕਿਆ ਗੰਨਾ ਘੜਨ? ਉਹ ਫਿਰ ਤਾਂ ਪਾਰਟੀ ਹੋ ਗਈ ਮੁੰਡਿਆ ਸਾਡੇ ਵਿਆਹ ਤੇਰੇ ਗੰਨਾ ਹੈ। ਹਲਵਾਈਆਂ ਨੇ ਰੌਣਕ ਲਾਤੀ ਆ ਕੇ।
ਰੌਣਕ ਲਾਤੀ ਭਾਈ।
12 ਡੱਬੀਆਂ ਕਿ 14 ਡੱਬੀਆਂ?
ਬਾਈ ਲਿਆਈਏ ਵੀਰ।
ਹਾਂ, ਲਿਆਓ ਜੀ ਤੁਸੀਂ।
ਲੈ ਭਾਈ, ਆਦੇ ਦਾ ਬਾਈ ਕੰਮ ਚੱਲੀ ਜਾਣੇ।
ਮੈਦਾ।
ਮੈਂ ਤਾਂ ਦੱਸੋ ਵੀਰ।
ਖੜਾ ਕਰ ਲਓ ਜੀ ਇੱਥੇ।
ਅੱਛਾ,
ਉਹ ਚਾਕਲੇਟ ਹੈ।
ਮੈਂ ਕਹਿੰਦਾ ਦੁਕਾਨੇ ਖੋਲਣੀ ਪੈਣੀ ਇੱਕ। ਖੁੱਲੇ ਗਈ ਜੀ
ਦੁਕਾਨ ਦਾ ਸਮਾਨ ਤਾਂ ਹੈਗਾ ਹੀ ਹੈ।
ਦੁਕਾਨ ਦਾ ਤਾਂ ਹੈਗਾ ਹੀ ਹੈ, ਛੋਟੀ ਦੁਕਾਨ ਦਾ ਸਮਾਨ ਤਾਂ ਹੈਗਾ ਪਿੰਡ ਵਾਲੀ ਦਾ ਬਾਈ। ਹਾਂਜੀ ਪਾਪਾ ਜੀ, ਤੁਹਾਡੀ ਵੀ ਡਿਊਟੀ ਲੱਗੀ ਵੀ ਸਰਕਾਰੀ?
ਹਾਂ, ਅਸੀਂ ਤਾਂ ਸਮਾਨ ਲੈ ਲੈ ਕੇ ਦਿੰਨੇ ਹੁਣ।
ਨਾ ਨਾ ਠੀਕ ਹੈ, ਨਾ ਠੀਕ ਹੈ। ਡੰਗਰ ਪਾਪਾ ਜੀ ਕਿੱਥੇ ਗਏ ਡੰਗਰ?
ਹੈ ਨਿਕਲ ਭੇਜ ਤੇ ਉੱਧਰ ਕਾਲੇ ਕੰਨੀ,
ਬਸ ਇਹ ਠੀਕ ਹੈ,
ਲਾ ਕੇ ਭਾਈ ਦੇਖੋ,
ਕਾਲੇ ਕੰਨੀ ਭੇਜ ਤੇ।
ਬਸ ਠੀਕ ਹੈ।
ਲੈ ਵੀ ਦੇਖ ਲਓ।
ਮਾਂ ਕਿਤੇ ਮੰਡੀ ਛੱਡ ਆਂਦੇ।
ਨਾ ਨਾ ਨਾ, ਔਖਾ ਨਾ ਕੱਟਾਂ ਦੇ।
ਨਾ ਨਾ ਠੀਕ ਹੈ।
ਆ ਬਾਈ ਦੂਆ ਸਮਾਨ ਬਹਾਦਰ ਬਾਈ, ਡੱਬਿਆਂ ਡੁੱਬੀਆਂ ਇਹਦੇ ਚ ਦੇਖ ਲਓ ਭਾਈ ਕੱਢਣਾ ਹੈ।
ਰੱਖੋ ਵੀ ਉਹਦੀ ਖੋਲੂਗਾ ਇਹ।
ਬਾਕੀ ਬਾਈ ਸਾਜਰੇ ਆ ਕੇ ਪਹਿਲਾਂ ਇੱਟਾਂ ਗੱਲਾਂ ਭੱਠੀਆਂ ਵੀ ਕਰਾਤੀਆਂ। ਉਹ ਸਾਹਮਣੇ ਦੇ ਚੱਕੀਆਂ ਇੱਟਾਂ ਤੇ ਆ ਗੋਲ ਭੱਠੀਆਂ ਬਣ ਗਈਆਂ ਬਾਈ।
ਕੱਢ ਚੱਕ, ਝੋਲੇ ਚ ਕਰਦਾ ਕੱਢ।
ਉੱਪਰ ਅੱਡਾ ਜਿਹਾ।
ਕੱਢ ਲੈ ਆਪਣਾ ਹਥਿਆਰ ਬਾਈ।
ਕੋਈ ਨਹੀਂ, ਸਾਰਾ ਕੁਝ ਬਣਾ ਲਿਆ।
ਬਾਈ ਗਰਮੀ ਆ ਗਈ, ਕਾਉਣੀ ਹੈ।
ਨਾ ਨਾ, ਗਰਮੀ ਦਾ ਕੋਈ ਨਹੀਂ, ਤੂੰ ਬਸ ਉਹ ਕੱਪੜਿਆਂ ਤੋਂ ਬਾਹਰ ਕੰਮ ਕਰਾਂਗੇ।
ਕੱਪੜੇ ਛੱਡਣੇ ਪੈਣੇ ਹੁਣ।
ਚਾਹੀਦੇ
ਲੈ ਠੀਕ ਹੈ।
ਸਾਰੀਆਂ ਪੰਜ ਛੇ ਵਾਰ ਕੱਢਦੀਆਂ ਤਾਂ ਮੋਟੀਆਂ ਮੁੜ ਕੇ ਪੰਜ ਜਾਂਦਾ
ਲੋ ਜੀ, ਇਹਨੂੰ ਕਹਿੰਦੇ ਕੰਮ ਸ਼ੁਰੂ ਕਰਨਾ ਇੱਕ ਕਿੰਨਾ ਔਖਾ ਥੋੜਾ ਜਿਹਾ।
ਕੀ ਆ ਗਿਆ ਤਾਂ
ਫਿਰ ਚੱਲੀ ਜਾਂਦਾ ਲਗਾਤਾਰ।
ਕਾਲੀ ਟੀਮ
ਲੈ
ਚੀਨੀ ਤੈਨੂੰ
ਲੋ ਬਈ,
ਮੈਦਾ 60।
ਅੱਛਾ, ਚਲ ਰੱਖ ਲਈ।
ਇੱਧਰ ਗਿਣਤੀ ਮਿਣਤੀ ਚੱਲ ਰਹੀ ਬਾਈ, ਪਰਚੀ ਦੇ ਨਾਲ ਸਮਾਨ ਮਿਲਾਇਆ ਜਾ ਰਿਹਾ ਵੀ ਕੋਈ ਬਾਅਦ ਘਾਟ ਤਾਂ ਨਹੀਂ।
ਉਹਨਾਂ ਨੂੰ ਛੱਡ ਦੇ ਅਗਲੀ ਗਾਹ ਮੰਗਾ ਲਾਂਗੇ।
ਲੋ
ਮੈਂ ਸਿਰ 'ਤੇ ਚੱਕੋ ਯਾਰ ਬਾਹਰ ਥੋੜੀ ਦਾ ਆ ਜਾ।
ਕਾਹਨੂੰ
ਇਹਨੂੰ ਸਿਰ 'ਤੇ ਚੱਕ ਕੇ ਉੱਥੇ ਗਏ ਸੁਣਦੇ
ਓਏ ਕਿਹੜੀ ਦੀ ਯਾਰ
ਚੱਕ ਲਾ, ਉਹ ਹੱਥ ਪਰ ਲੈ ਜਾ, ਉਹ ਸਿਰੇ ਨਹੀਂ ਲਾਉਣੀ ਕਹਿੰਦਾ ਮੂਰੇ ਜੀ, ਕਹਿੰਦਾ ਬਾਈ ਰੱਖਣੀ ਹੈ, ਕਹਿੰਦਾ ਅਸੀਂ ਵਰਤਣੀ ਹੈ ਇਹ।
ਸਿਰ 'ਤੇ ਗਏ ਹੁਣ। ਥੈਲਾ ਰਖਾ ਥੱਲੇ ਉੱਥੇ ਤੁਰ ਲਈ
ਲਿਆ, ਇਹ ਜ਼ਰੂਰੀ ਹੈ। ਆਹ ਲੋ ਬਾਈ, ਸਾਰਾ ਸਮਾਨ ਆ ਜਿਹੜਾ ਬਾਈ ਐਨ ਤਰੀਕੇ ਨਾਲ ਲੱਗ ਚੁੱਕਿਆ।
10 ਗ੍ਰਾਮ ਅਰਾਰੋਟ ਭਾਈ, 10 ਕਿਲੋ ਹੈ।
10 ਕਿਲੋ ਉਲਝੇ ਪਏ ਆ ਕੰਮ ਦੇ ਵਿੱਚ।
ਆਰਾ ਰੋਟ ਦਾ 10 ਕਿਲੋ ਦਾ ਪੈਕਟ ਹੈਗਾ ਇੱਕ।
ਅੱਛਾ
ਬੈਕਿੰਗ
ਦਿਖਾਇਆ ਥੈਲਾ ਉੱਥੇ
ਵਿਛਾਤਾ ਬਾਈ ਯਾਰ, ਮਾਫੀ ਦੇ ਦੇ ਜੇ ਕੋਈ ਗਲਤ ਕੰਮ ਹੋ ਰਿਹਾ।
ਗੇਣ ਲਾ ਦੀ ਬਣ ਕੇ
ਦੁਕਾਨਦਾਰ ਹੈ, ਸਭ ਪਤਾ ਵੀ ਚੀਨੀ ਨੇ ਸਲਾਬੀ ਫੜ ਲੈਣੀ ਮਿੰਟੋ ਸਕਿੰਟੀ।
ਚੂਹਾ ਨਹੀਂ ਆਉਂਦਾ।
ਚੂਹਾ ਨਹੀਂ ਆਉਂਦਾ ਹੈਗਾ ਉਰੇ, ਚੂਹੇ ਦੀ ਗਾਰੰਟੀ ਹੈ।
ਠੀਕ ਹੈ ਜੀ।
ਨਾ ਬਈ,
ਉਹ ਤਾਂ ਛੱਡ
ਹਾਂਜੀ
ਉਹ ਬਿੱਲੀ ਤਾਂ ਹੋਰ ਗੇੜੇ ਮਾਰਦੀ।
ਹਾਂ, ਬਿੱਲੀ ਗੇੜੇ ਮਾਰਦੀ ਹੈ, ਚੂਹਾ ਨਹੀਂ ਹੈਗਾ। ਨਾਲੇ ਜਿੱਥੇ ਬਿੱਲੀ ਗੇੜੇ ਮਾਰਦੀ ਚੂਹੇ ਦਾ ਮਤਲਬ ਹੀ ਨਹੀਂ
ਇਹ ਵੀ ਆ ਗਈ, ਉਹਦੇ ਨਿਗਾਹ ਚ ਰਹਿਣਾ।
ਹੈ। ਰਾਤ ਨੂੰ ਮੰਜਾ ਡਾਉਣਾ ਪੈਣਾ ਉਰੇ, ਇੱਧਰ ਹੀ ਪੈਣ ਨੂੰ ਅੱਜ।
ਪੱਠਿਆਂ ਕੋ ਗਰਮੇ ਰਹਿਣਾ ਪ੍ਰੋਜੈਕਟ।
ਗਰਮ ਤਾਂ ਰਹਿਣਾ ਹੀ ਹੈ। ਠੀਕ ਨੀ?
ਇੱਕ ਥੱਲੇ ਰੱਖ ਲਈ, ਕਿਹੜਾ ਬੋਲਣੀ ਹੋਆ।
ਲੈ ਬਈ
ਹਾਂ,
ਕਿਆ ਪਰ ਪਈ ਇੱਕ
ਆ ਇੱਕ ਪਿਆ ਇਹ
ਆ ਗਿਆ ਜੀ।
ਓਏ ਰੱਖੀ ਆ ਉਹਨਾਂ ਨੇ, ਖੋਲਣੀ ਆ ਹੁਣ ਇਹ। ਇਹ ਨਾ ਚੱਕਿਓ,
ਰੰਗ ਲਾਲ 2 ਡੱਬੀ।
ਚੱਕੋ ਬਈ। ਚਲੋ ਬਾਈ, ਚੱਲ ਰਿਹਾ ਕੰਮ।
ਚਾਹ ਪੱਤੀ ਦੇਖੀ ਜਾ।
ਠੀਕ, ਅੱਗੇ।
ਠੀਕ ਹੈ ਜੀ, ਤੇ ਉਹ ਤੋਂ ਬਾਅਦ ਆ ਗਿਆ ਲਾਲ ਮਿਰਚ 500 ਗ੍ਰਾਮ।
ਜੀ।
ਟਾਟਾ ਨਮਕ 10 ਥੈਲੀਆਂ।
ਆ ਪਿਆ ਪਿੱਛੇ ਦੀ 10 ਥੈਲੀਆਂ ਹੈਗੀਆਂ, ਗਿਣ ਲਓ।
ਗਿਣ ਵੀ ਦੱਸ ਦੀਆਂ। ਜੀਰਾ ਸਾਬਤ 2 ਕਿਲੋ।
ਜੀਰਾ ਸਾਬਤ।
ਜੀਰਾ ਪਿਆ ਆ ਗਿਆ ਜੀ, ਉਹ ਪਿਆ।
ਉਹ ਪਿਆ।
ਚੱਲ ਗਾਹਾਂ।
ਠੀਕ, ਅੱਗੇ। ਹਾਂ
ਧਨੀਆ ਸਾਬਤ 500 ਗ੍ਰਾਮ। ਆ ਗਿਆ ਵੀ, ਆ ਦੇ ਪਿਆ।
ਹਾਂ, ਉਹ ਵੀ ਠੀਕ ਆ। ਹਾਂ, ਇਹ ਕਿੰਨੇ 100 100 ਗ੍ਰਾਮ ਦੀਆਂ ਹੁੰਦੀਆਂ, ਕਿੰਨੇ ਕਿੰਨੇ ਗ੍ਰਾਮ ਦੀਆਂ ਹੁੰਦੀਆਂ?
ਠੀਕ ਹੈ ਜੀ। ਤੇ ਦੇਖ ਲਓ ਜੀ, ਚੱਕਰ ਲਓ।
ਛੋਟੀ ਹਾਂ, 200 ਗ੍ਰਾਮ ਤੇ 100 ਗ੍ਰਾਮ।
ਧਨੀਆ ਪਾਊਡਰ ਕਿਲੋ। ਧਨੀਆ ਪਾਊਡਰ ਕਿਲੋ। ਧਨੀਆ ਪਾਊਡਰ ਕਿੱਥੇ ਆ ਬਈ?
ਧਨੀਆ ਬੋਲ।
ਇਹ ਤਾਂ ਜਮੈਨ ਹੈ। ਧਨੀਆ ਪਾਊਡਰ
ਹੁਣ ਇਹ ਦੋਹੇ ਡਰਾਮਾ ਤੁਹਾਡੇ ਹੀ ਹੈ।
ਹਾਂ, ਨਿਸ਼ਾਨੀ ਲਾ ਲਵਾਂ ਆਪਣੀ।
ਲਓ ਜੀ ਬਾਈ, ਦੁੱਧ ਵੀ ਲੈ ਲਿਆ ਵੇਰਕਾ ਡੈਰੀ ਮਾ ਤੇ।
ਉਹ ਮਾੜਾ ਜਿਹਾ ਹੁਣ ਮੈਂ ਕੱਦਾ ਪਾਇਆ ਹੋਇਆ ਤੇ ਮਾੜਾ ਜਿਹਾ ਸਾਜਰੇ ਲੈ ਜਾਈ।
ਇਹਦੇ ਪੈਰ ਤਿਲਕਦੇ ਆ ਇਹ।
ਹੁਣ ਸ਼ਾਮ ਨੂੰ ਚਾਹੀਦਾ ਆਪਾਂ ਨੂੰ ਅੱਜ।
ਮੈਂ ਹੁਣੇ ਦੱਸਦਾ ਮਿਸਤਰੀ ਨਾਲ ਗੱਲ ਕਰਕੇ ਹਟੇ ਹਨਾ।
ਆ
ਗੋਲੀ ਫੁੰਕਾ ਕੇ ਖੜਿਆ ਕਰਨਾ ਭੱਠੀ ਕੋਲ ਤਾਂ।
ਹਾਂ ਠੀਕ ਨੀ।
ਕੱਲ ਮੋਟਰਸਾਈਕਲ ਤੇ ਲਾ
ਇੱਧਰ ਬਾਈ ਆਪਣੇ ਬਾਈ ਨੂੰ ਮਿਲੋ ਪਹਿਲਾਂ। ਹਲਵਾਈ ਨੂੰ। ਮਹਾਰਾਜ ਜੀ, ਮੈਨੂੰ ਐਂ ਦੱਸ ਵੀ ਸਭ ਤੋਂ ਪਹਿਲਾਂ ਅਸੀਂ ਤੈਨੂੰ ਜੰਗਲ 'ਚ ਲੱਭ ਕੇ ਲਿਆਏ।
ਅੱਛਾ ਜੀ।
ਕਿੱਥੇ ਦੇ ਭਲਾ? 2012 'ਚ ਹੋਲੇ ਮਹੱਲੇ ਦਾ ਲੰਗਰ ਚੱਲਦਾ ਤਾ, ਉੱਥੇ ਤੇ ਪਿਆ ਵਾ ਫਿਰ ਹਨਾ। ਹੈ ਮੈਂ ਕਿਤੇ ਹੁਣ ਗੈਸ ਕਾਂਚੇ ਨਾ ਮਾਰ ਲਈ,
ਹੈ
ਪੱਟੀ ਲੱਗਿਆ ਵੀ ਚੱਲ ਹੋ ਗਿਆ ਬਾਈ ਓਕੇ ਕੰਮ। ਮੁੰਡਾ ਕੱਟ ਦੋਹਾਂ ਚ ਗਿਆ ਆਪਣੇ ਬੇਡਰਮ ਨੇ।
ਟਰੈਕਟਰ ਨਹੀਂ। ਲਓ ਜੀ ਬਾਈ, ਗੁਰੂ ਘਰ ਪਹੁੰਚੇ ਕੜਾਹਾ ਲੈਣਾ।
ਜਦ ਪਹਿਲਾਂ ਕਹਿੰਦੇ 2 ਮਿੰਟ ਕਰੂੰਗੇ ਅਸੀਂ।
ਲੋ ਬਾਈ, 2 ਕੁਇੰਟਲ ਦਾ ਕੜਾਹਾ ਪੂਰਾ।
ਦੋ ਦਾ ਹੈਗਾ ਬਾਈ, ਸਹੀ ਗੱਲ ਹੈ।
ਹਾਂ ਚਲੋ ਉਂਗਲੇ ਦਾ ਹਾਲ
ਤਾਂ ਹੀ ਇੰਨਾ ਟਾਈਮ ਕੱਢ ਗਿਆ ਜੇ ਨਿੱਗਰ।
ਨਾ ਨਿੱਗਰ ਗਿਆ। ਇਹ ਕੜਾਹੇ ਦੇ ਵਿੱਚ ਦੇਗ ਦੁੱਗ ਬਣਦੀ ਹੁੰਦੀ ਆ ਨਾ ਥੱਲੇ ਲੱਗ।
ਇਹ ਤਾਂ ਹੈ ਬਾਈ, ਨਿੱਗਰ ਕੜਾਹਾ ਉਦਾਂ ਵੀ
ਹਾਂ ਫੜ ਭਾਈ,
ਖੁਰਚਣਾ ਵੀ ਭਾਰਾ ਹੈ।
ਖੋਲਣਾ ਨਹੀਂ, ਮੈਂ ਕੋਲ ਉੱਪਰ ਤੇ ਜਾਣਾ ਹੈ ਫਿਰ। ਲੈ ਜੀ ਲੈ ਕਰ ਲੈ।
ਇਹ ਕਾਲੂ ਨੇ ਬਾਈ ਬੰਦੇ ਡਰਾਏ ਪਏ।
ਆ ਵੀ ਕਾਲਾ ਜੱਟ।
ਅਨਾਉਂਸਮੈਂਟ ਕਰੀ ਤੀ, 2 ਘੰਟੇ ਨਹੀਂ ਤੇ ਆਏ, ਸਾਰੇ ਚਲੇ ਗਏ ਤੇ ਫੇਰ ਹੁਣ ਦੁਬਾਰਾ ਆਏ।
ਹਾਂ ਚੱਲ ਫੇਰ ਆ ਜਾ, ਕੋਈ ਗੱਲ ਨਹੀਂ, ਆਪਣਾ ਕੰਮ ਹੈ ਵੀ ਹੋਕਾ ਦੇਣਾ।
ਦੁਬਾਰਾ ਕਰਦੇ, ਠੀਕ ਹੈ, ਦੁਬਾਰਾ ਕਰਦੇ।
ਠੀਕ ਨੀ? ਆ ਵੀ ਹੱਥ ਮੁੰਡਿਆ,
ਆਹ ਖੁਰਚਣਾ ਰੱਖ ਦੇ ਮੇਰਾ ਇੱਕ
ਖਰਚਣਾ ਬਾਅਦ ਚ ਰੱਖ। 1 2 ਲੈ।
ਬੰਦੇ ਤੇਜ਼ ਵਾਲਾ
ਬੰਦੇ ਯਾਰ ਜ਼ੋਰ ਪੂਰਾ ਏ।
ਕਾਸਾ ਭਰਾ ਕਾਲੂ ਨੇ ਬਾਈ ਬੰਦੇ ਕੰਮ ਕਰੇ ਪਿਆ, ਮਗਰੇ ਮਗਰ ਚਲੇ ਜਾਂਦਾ, ਸਭ ਕਹੀ ਜਾਂਦੇ ਨੇ ਸਾਈਡ ਕਰੋ।
ਇਹ ਮਹਿਕਨਾ ਦਾ ਕੁੱਤਾ ਹੈ, ਸਾਰੇ ਪਿੰਡ ਚ ਗੇੜੇ ਦਿੰਦਾ ਫਿਰਦਾ।
ਅਰੇ ਬੈਠਾ ਤੇ ਸਾਡੇ ਨਾਲ ਸਾਰੇ ਪਿੰਡ ਜੀ ਸਾਡੇ ਹੀ ਹੈ।
ਮਹਿਕਨਾ ਦਾ ਕੁੱਤਾ ਇਹ। ਮਹਿਕਨਾ ਤੁਹਾਡਾ ਹੀ ਹੈ ਮਹਿਕ? ਸਾਰੇ ਪਿੰਡ ਚ।
ਹਲਵਾਈ ਹੈਗਾ ਜੀ ਭੜੀ ਚੜੀ ਵਾਲਾ।
ਲਓ ਜੀ ਬਾਈ, ਕੜਾਹਾ ਲੈਣ ਗਏ ਤੇ ਪਿੱਛੇ ਟੈਂਟ ਵਾਲਾ ਵੀ ਆ ਗਿਆ। ਹਾਂ ਡੀਸੀ ਬਾਈ, ਆਉਣ ਲੱਗ ਗਏ ਸਾਰੇ।
ਬਾਈ, ਵਿਆਹ ਦਾ ਕੰਮ ਆਉਂਗੇ ਨਹੀਂ ਯਾਰ।
ਹਾਂ ਹਾਂ, ਤਿਆਰੀ ਚੱਲ ਵੀ।
ਤਿਆਰੀ ਆ।
ਮੈਂ ਕਿਹਾ ਡੀਸੀ ਦੀ ਸਖਤ ਡਿਊਟੀ ਹੁੰਦੀ, ਨਿਗਾਹ ਹੀ ਰੱਖਣੀ ਹੁੰਦੀ ਹੈ।
ਮੇਰੀ ਭੈਣ ਦਾ ਵਿਆਹ ਹੋਵੇ, ਬੜਾ ਲਾਉਂਦੇ ਨੀ ਕਹਿੰਦੇ ਤਾਂ ਐਂ ਲੱਗਦੇ ਆ।
ਹਾਂ ਨਾ ਨਾ। ਲਓ ਜੀ ਬਾਈ, ਕੜਾਹਾ ਆ ਗਿਆ।
ਇਹ ਨਹੀਂ ਹੋਣਾ ਜੇ ਕਹਿੰਦਾ
ਹਾਂ ਹੁਣ ਦੱਸ ਰਹੀ ਸੀਗਾ, ਕਹਿੰਦਾ ਤਾਂ।
ਮੈਂ ਕਿਹਾ ਜਿਹੜਾ ਕੰਮ ਵਧੀਆ ਹੋਵੇ ਦੀਦੀ ਦਾ, ਐਨ ਵਧੀਆ ਨੀ ਔਰ ਨਾਲ।
ਹਾਂ ਨਾ ਨਾ ਠੀਕ ਆ, ਵਧੀਆ ਹੀ ਹੋਣਾ ਸਾਰਾ ਸਿਸਟਮ ਹੁਣ।
ਹਾਂ, ਇਹੀ ਗੱਲ ਆ। ਹਾਂ, ਮਿਲ ਗਿਆ।
ਉਹ ਬੱਲੇ ਰਿਸ਼ਤੇਦਾਰ, ਸਤਿ ਸ਼੍ਰੀ ਅਕਾਲ। ਲਾ ਬਈ, ਟੈਂਟ ਵਾਲਾ ਵੀ ਰਿਸ਼ਤੇਦਾਰ ਆ। ਹੈਂ, ਪਹੁੰਚ ਗਏ ਫਿਰ? ਹੈ, ਰੌਣਕ ਪਰ ਰੌਣਕ ਲਾਤੀ ਬੰਦੇ ਨੇ।
ਕਿਆ ਹਾਲ ਹੈ ਵੀਰੇ?
ਤੇ ਹੁਣ ਉਹਦੇ ਰੱਖ ਦੇਣਾ ਅੰਦਰ।
ਸਰੋਂ ਦਾ ਤੇਲ।
ਪਰਨਾ ਬੰਨ ਲੈ ਬਾਈ, ਰੌਣਕ ਸ਼ੌਣਕ ਪੂਰੀ।
ਹਾਂ, ਖੁਰਚਣੇ ਆ ਗਏ।
ਪਾਪਾ ਜੀ, ਹੁਣ ਕੋਲ ਨੂੰ ਹੋ ਜਾਓ, ਮੱਥਾ ਟੇਕਣਾ ਆ। ਹਥਿਆਰ ਚੱਕ ਲਿਆ ਆ।
ਹਾਰਪਿਕ ਲਿਆਤੀ ਇਹਨਾਂ ਨੇ ਇੱਕ ਵਾਰ ਚੰਗੀ ਤਰ੍ਹਾਂ ਕੜਾਹੇ ਕਰਕੇ ਲੋਟ।
ਹਾਂ, ਹਾਰਪਿਕ ਨਹੀਂ ਕਰਨਾ ਤਾਂ ਲੋਟ ਇਹ, ਹਨਾ ਬਾਈ? ਬਾਈ, ਰੇਤਾ ਵੀ ਪਾਇਆ ਵਿੱਚ ਮੜਾ ਜਾ।
ਹਾਂ ਜੀ, ਪਾਇਆ ਵੀਰੇ।
ਠੀਕ ਹੈ, ਠੀਕ ਹੈ। ਲਓ।
ਹਾਂ,
ਅੱਛਾ, ਠੀਕ ਹੈ,
ਕਰ ਗਿਆ ਕਰ।
ਕਰ ਗਿਆ, ਠੀਕ।
ਅੱਛਾ ਜੀ।
ਚਲੋ ਤੇ
ਸਤਨਾਮ ਸ੍ਰੀ ਵਾਹਿਗੁਰੂ। ਲੋ ਬਈ।
ਦੱਸ ਦਿਓ ਭਾਈ ਕਿਸੇ ਕਿਸੇ ਨੂੰ ਮੱਥਾ ਟੇਕਣਾ ਨਹੀਂ
ਤੇ
ਲਿਆ ਲਿਆ ਦਵਾਂ, ਪਹਿਲਾਂ ਮੱਥਾ ਟੇਕ ਲਈ। ਟੇਕ ਲਓ, ਟੇਕ ਲਓ, ਟੇਕ ਲਓ, ਟੇਕ ਲਓ।
ਬੂਟ ਤਾਂ ਖੋਲ ਦੋ ਜੀ।
ਬੂਟ ਖੋਲ ਦੋ ਰੋਜ਼।
ਪਾਪਾ ਜੀ, ਤੁਸੀਂ ਉਹ ਕਰੋ ਲਓ।
ਬਾਪੂ ਦਾ ਕਰਾਓ।
ਹਾਂ, ਸਹੀ ਗੱਲ ਆ।
ਕਿਹੜੀ ਬਾਲ ਨਹੀਂ ਪੱਟਣੀ ਆ, ਬਾਲਣੀ ਹੈ ਬਾਲ ਕਿਹੜੀ ਜਗ੍ਹਾ ਤੇ ਬਾਜੂ ਖੜਾ ਬਾਲ ਖਾਲ ਤੂੰ ਵੀ ਖੋਲ ਦੇ ਮੂੰਹ ਉਹ ਪੈ ਠੰਡੇ ਹੋ ਗਏ।
ਲੋ ਜੀ,
ਸਤਨਾਮ ਵਾਹਿਗੁਰੂ। ਟਾਮੀ ਇੱਧਰ ਇੱਧਰ ਨੂੰ ਆ। ਹੌਲੀ ਤੇ ਹੌਲੀ ਕਰ ਦੇ। ਇੱਧਰ ਨੂੰ ਥੋੜਾ ਜਿਹਾ। ਚਲੋ ਜੀ, ਉਧਰ ਨੂੰ ਕਰੋ, ਇੱਥੇ ਨੂੰ ਆ ਜਾਓ। ਬਰਕਤ ਰੱਖੀ ਮਹਾਰਾਜ, ਚੜ੍ਹਦੀ ਕਲਾ ਚ ਰੱਖੀ ਸਾਰਾ ਪ੍ਰੋਗਰਾਮ।
ਵਾਹਿਗੁਰੂ ਸੱਚਾ ਪਾਤਸ਼ਾਹ।
ਤੂੰ ਵੀ ਪਾ ਦੇ ਪੁੱਤ, ਬਾਹਰ ਆ ਆਇਆ ਓਏ,
ਆ ਜਾ
ਆ ਜਾ ਪੁੱਤਰ, ਆ ਜਾ ਆ ਜਾ ਆ ਜਾ।
ਆ ਗਿਆ। ਚੱਪਲਾਂ ਪਾਇਆ ਪੁੱਤ।
ਆਇਆ ਫਟਾਫਟ।
ਬਸ ਕਰ
ਕਰਦੀ ਮੈਂ ਤੇਰਾ ਪੜ ਉਧਰ। ਕਰਦੇ ਮਤ।
ਇੱਧਰ ਵੀ
ਚਲੋ ਚਲੋ, ਉਧਰ ਵੀ ਚਲੋ ਦੀਦੀ, ਉਧਰ ਵੀ ਚਲੋ।
ਚਲੋ ਭਾਈ, ਕੜਾਹੀ ਦਾ ਵੀ
ਪੂਰੇ ਦਾ ਇੱਕ ਬਾਹਰ ਟੇਕ ਲਓ ਬਾਹਰ।
ਲੈ ਭਾਈ, ਠੀਕ ਹੈ।
ਦੀਦੀ ਲੈ।
ਲਓ ਜੀ, ਕੜਾਹਾ ਆ ਗਿਆ ਜੀ। ਕੋਈ ਕੜਾਹਾ ਕੜਾਹਾ ਤੇ ਇੱਕ ਬੇਨਤੀ ਹੋਰ ਆ ਤੈਨੂੰ, ਬੇਨਤੀ ਇਹ ਹੈ ਵੀ ਸਾਰਾ ਕੰਮ ਆਪਾਂ ਨੇ ਕਰਨਾ ਸੁੱਚਣ ਦੇ ਵਿੱਚ। ਸਭ ਤੋਂ ਪਹਿਲਾਂ ਕੁਝ ਵੀ ਬਣ ਗਿਆ, ਜੇ ਅਸੀਂ ਅੱਗੇ ਪਿੱਛੇ ਹੋਈਏ, ਮੈਂ ਹੋਵਾਂ, ਬਾਈ ਹੋਵੇ, ਭੋਗ ਲਾਉਣ ਵਾਸਤੇ ਰਿਕੁਐਸਟ ਹੈ, ਜੇ ਤੁਸੀਂ ਅੱਗੇ ਪਿੱਛੇ ਕਿਸੇ ਨੂੰ ਵੀ ਕਹਿ ਦੇਣਾ ਬਸ ਉੱਪਰ।
ਮੈਂ ਕੱਢ ਕੇ ਦਊਂ। ਚਿੰਤਾ ਨਾ ਕਰੋ, ਕੱਲੀ ਕੱਲੀ ਚੀਜ਼ ਕੱਢ ਕੇ ਦਊਂ।
ਹਾਂ, ਉੱਪਰ ਪਹੁੰਚ ਕੇ ਇਹਨਾਂ ਨੇ ਆਪੇ ਮੱਥਾ ਟੇਕ ਦੇਣਾ ਬਸ।
ਲੱਡੂ
ਹਾਂ, ਕੁਝ ਵੀ ਆਪਾਂ ਨੂੰ ਚਾਹੇ ਜਾਮਣ ਬਣ ਗਈ, ਬਣ ਗਈ, ਕੁਝ ਵੀ ਬਣ ਗਿਆ। ਹਾਂ,
ਇਹਨੂੰ ਕਹਿੰਦੇ ਆ ਬਾਈ ਵਿਆਹ ਵਾਲਾ ਘਰ, ਰੌਣਕ ਸ਼ੌਣਕ ਪੂਰੀ ਹੈ ਨਾ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਤੁਸੀਂ ਬਲੌਗਾਂ ਦੇ ਵਿੱਚ ਨਾਲ ਦੀ ਨਾਲ ਸਾਰਾ ਕੁਝ ਇੰਜੋਏ ਕਰੀ ਜਾਣਾ, ਵਿਆਹ ਕਿਵੇਂ ਚੱਲਦਾ ਕਿਵੇਂ ਨਹੀਂ।
ਫੁੱਲ।
ਬਾਅਦ ਚ ਹਲਵਾਈ ਲੱਗ ਕੇ ਬਸ ਹੁਣ ਤਾਂ ਦਿਨ ਜੂੰ ਜੂੰ ਥੱਲੇ।
ਕੋਈ ਉੱਪਰ ਕੋਈ ਥੱਲੇ।
ਆਹ ਰੈਂਪ ਦਾ ਆਪਾਂ ਨੂੰ ਬਹੁਤ ਫਾਇਦਾ ਲੱਗਣਾ ਹੁਣ ਇੱਧਰ ਨੂੰ।
ਹਾਂ
ਔਰ ਹਲਵਾਈ ਵੀ ਕੋਲੇ, ਖੇਤ ਵੀ ਕੋਲੇ, ਜਿੱਧਰ ਮਰਜ਼ੀ ਦੇਖੀ ਜਾਓ।
ਇਹ ਆਏ ਨਾ ਕਹਿ ਵੀ ਇਹਦਾ ਕਹਿਣ ਦਾ ਭਾਵ ਇਹ ਵੀ ਆ ਵੀ ਇਹ ਹਲਵਾਈ ਵੀ ਕੋਲ ਖਾ ਕੇ ਆਪਣਾ ਖੇਤ ਨੂੰ ਇੱਧਰ ਨੂੰ ਭੱਜ ਗਏ, ਉੱਧਰ ਬੜਾ
ਗੱਲ ਵਿੱਚ ਨਹੀਂ ਨਹੀਂ, ਦੇਖਣ ਨੂੰ ਨਿਗਾਹ
ਰੇਤ ਦੀ ਲੋੜ ਹੈ।
ਰੇਹ ਦੀ ਲੋੜ ਆ, ਦੂਏ ਪਾਸੇ ਨੂੰ ਲਿਜਾਂਦਾ।
ਨਹੀਂ, ਇਹ ਤੁਹਾਡੀ ਸੋਚਣੀ ਆ, ਇਹਦਾ ਮਤਲਬ ਵੀ ਨਿਗਾਹ ਮਾਰੋ ਆਪਣੇ ਖੇਤ ਚ। ਲੋ ਬਾਈ, ਹਲਵਾਈ ਲਾਤਾ ਕੰਮ ਆ, ਪਾਥੀਆਂ
ਪਾਥੀਆਂ
ਇਹ ਵੀ ਕੰਮ ਆਉਣੀ ਆ, ਇੱਧਰ ਰੱਖਦੀ ਆਉਣੀ ਆ।
ਹੈ।
ਆਪਾਂ ਪਾਥੀਆਂ ਦਾ ਹੁਣ ਟਾਈਮ ਗਿਆ ਨਹੀਂ ਲੱਕੜ ਲਿਆ।
ਆਹ ਦੇਖ, ਆਹ ਚੁੱਲ੍ਹਾ ਪਾਥੀਆਂ ਨਹੀਂ ਚੱਲਣਾ। ਸਾਹਿਬ ਟੈਂਟ ਵਾਲਾ ਪਹੁੰਚ ਗਿਆ।
ਉਹ ਕਿਸੇ
ਵਾਹਿਗੁਰੂ ਸਤਨਾਮ ਵਰਤ
ਲਓ ਬਾਈ, ਇਹ ਚਲੋ ਜੀ,
ਸਤਨਾਮ। ਲਓ ਜੀ, ਕੜਾਹੀ 'ਚ ਪੈ ਗਿਆ ਦੁੱਧ ਨਾਲ ਕਰੂਗੇ ਕੰਮ ਸ਼ੁਰੂ ਹੋਣਾ।
ਚਾਹ ਖੋਆ ਬਣਾਵੇ ਚਾਹ ਜੋ ਮਰਜ਼ੀ ਬਣਾਏ, ਇਹਨਾਂ
ਇਹਦਾ ਖੋਏ ਵਾਲੀ ਕੜਾਹੀ ਹੈ ਜੀ, ਜਿਹੜੇ ਹਿਸਾਬ ਨਾਲ ਇਹਦੀ ਰਗੜਾਈ ਹੋਈ ਵੀ ਨਾ, ਖੋਏ ਵਾਲੀ ਕੜਾਹੀ
ਖੋਆ ਹੀ ਬਣਨਾ ਏ। ਹਾਂ
ਦੱਸਦੀ ਆ ਆਪਣੇ ਮੂੰਹ ਤੇ ਹੈ ਬਾਈ।
ਦੱਸਦੀ। ਨਹੀਂ ਤਾਂ ਜੇ ਥੋੜਾ ਬਹੁਤਾ ਉੱਪਰ ਥੱਲੇ ਹੋਵੇ ਫਿਰ ਥੱਲੇ ਆ ਜਾਣਾ, ਐ ਰਗੜ ਰਗੜ ਕੇ ਪਲੇਨ ਕਰੀ,
ਨਹੀਂ ਨਹੀਂ, ਖੁਰਚਣਾ ਵੱਜਾ ਵਾ ਇਹਦੇ ਚ ਪੂਰਾ ਰਗੜ ਮਾ।
ਪੂਰੀ ਪਲੇਨ ਕਰੀ ਗਈ।
ਪਰ ਸਾਡੇ ਸਾਹਿਬ ਟੈਂਟ ਵਾਲੇ ਨੇ ਵੀ ਬਾਈ ਪੂਰਾ ਨਜ਼ਾਰਾ ਬੰਨਿਆ ਪਿਆ ਏ।
ਟਾਈਮ ਗਿਆ ਨਹੀਂ, ਕਈ ਵਾਰ ਬੰਦਾ ਫਸਿਆ ਹੁੰਦਾ ਹੋਰ ਪ੍ਰੋਗਰਾਮ 'ਚ, ਪੂਰੇ ਟਾਈਮ ਗਿਲ ਪਹੁੰਚ ਗਏ।
ਟਾਈਮ ਨਾਲ ਆ ਗਿਆ ਉਹ। ਹਾਂ, ਉਹ ਪਤਾ ਕਿਆ ਕਰਿਆ ਉਹਨਾਂ ਨੇ? ਅੱਜ ਟੈਂਟ ਤਾਰਿਆ ਰਾਤ ਇਹ ਨਵੇਂ ਪ੍ਰੋਗਰਾਮ ਤੇ।
ਨਹੀਂ ਹੁਣ ਪੈਪ ਕੱਢੂਗੇ ਕੱਲ ਨੂੰ।
ਕੱਲ ਨੂੰ ਨਹੀਂ ਪੈਪ, ਹਾਂ ਪੈਪ ਕੱਲ ਨੂੰ। ਆਹ ਲੈ
ਕੜਾਹਾ ਚਮਕਾ ਤਾ ਉਹ ਵੀ
ਕੜਾਹਾ ਵਿਆਹ ਤੇ ਹੀ ਆਇਆ, ਗੁਰਦੁਆਰਾ ਸਾਹਿਬ ਵਿਆਹ ਵਾਲੇ ਰੱਖ ਕੇ ਗਏ ਤੇ।
ਨਾ, ਉਦਾਂ ਵੀ ਇਹਨਾਂ ਨੇ ਇੱਕ ਵਾਰ ਇਹਨਾਂ ਨੇ ਵੀ ਆਪਣੀ ਤਸੱਲੀ ਕਰੀ ਹੈ।
ਹਾਂ ਲੈ ਬਾਕੀ ਸਾਰੇ ਚੱਲ ਰਿਹਾ ਕੰਮ, ਉੱਪਰ ਦਾ ਉੱਪਰ ਲੱਗੇ ਪਏ ਆ, ਹੇਠ ਵਾਲੇ ਹੇਠ। ਲਓ ਬਈ ਇੱਕ ਗੱਲ ਆ, ਕਿੰਨੇ ਘਰਾਂ ਚ ਕੜਾਹਾ ਗਿਆ।
ਹਾਂ, ਪਤਾ ਜੇ ਆਪਣੇ ਜਿਹਦੇ ਵਿਆਹ ਹੋਏ ਵੇ ਆ, ਅੱਜ ਆਪਾਂ ਨੇ ਵੀ ਬੰਨ੍ਹਣਾ,
ਆਹ ਦਿਖਾ, ਆਹ ਆਪਣਾ ਤਾਂ
ਸ਼ਗਨ ਕਰਤਾ ਬਾਈ।
ਇਹ ਜ਼ਰੂਰੀ ਹੈ।
ਨਹੀਂ। ਇੱਕ ਗੱਲ ਹੁੰਦੀ ਹੈ ਵੀ ਆਪਾਂ ਨੇ ਕਰਿਆ, ਦੇਖੋ ਕੜਾਹੇ ਨੂੰ ਬੰਨੇ ਵੇ ਪੁਰਾਣਿਆਂ ਨੇ।
ਉਹ ਕਹਿੰਦਾ ਭਾਜੀ ਜਾਂ ਭਾਜੀ ਬਣਦੀ ਆ ਤਾਂ ਸਭ ਤੋਂ ਪਹਿਲਾਂ ਭਾਜੀ ਉਹ ਬਣਾਉਂਦੇ ਹਰੇਕ ਪ੍ਰੋਗਰਾਮ ਦੇ ਵਿੱਚ, ਇਹੀ ਸੰਭਾਲਦਾ ਸਾਰਾ ਕੁਝ।
ਸਹੀ ਗੱਲ ਹੈ, ਸਹੀ ਗੱਲ।
ਚਾਣੀ ਵੀ ਇਹਨੀ ਸੰਭਾਲਣੇ, ਲੱਡੂ ਵਾਲੀ ਬੂੰਦੀ ਵੀ ਇਹਨੀ ਸੰਭਾਲਣੀ, ਹਾਂ, ਖੜਮਾ ਖੜਮਾ ਸਾਰਾ ਕੁਝ ਇਹਨੀ ਕਾਬੂ ਕਰ।
ਲੱਡੂ ਜਿਹੜੇ ਪਿੰਡ 'ਚ ਵੰਡਣੇ ਨਹੀਂ ਕਾਬੂ ਕਰਨੇ ਬਾਈ। ਹੈ
ਤਾਜ਼ਾ ਤਾਜ਼ਾ ਹੀ ਆ ਬਾਈ ਵਿਆਹ ਵਾਲਾ।
ਬਾਈ, ਮਨ ਲੱਗਦਾ ਹੌਲੀ ਹੌਲੀ ਸਾਰੇ ਕੱਪੜੇ ਖੋਲ ਦੇਣੇ, ਬਨੈਣ ਚ ਆ ਜਾਣਾ।
ਚਲਾ
ਬਸ ਇਹ ਫਿਰ ਮੰਨ ਲੈ ਖਾੜੇ ਚ ਆਏ ਆ ਹੁਣ ਹੈ, ਆਇਆ ਨਾ,
ਸਵੇਰ ਦੇ ਦੋ ਤਿੰਨ ਕੋਟ ਖੋਲ ਲਏ। ਹਾਂ, ਖਾੜੇ 'ਚ ਆਏ ਬਾਈ, ਹੌਲੀ ਹੌਲੀ ਕੱਪੜੇ ਖੋਲਦੇ ਆ।
ਹੋ ਗਿਆ ਪੈਪ ਵਾਲਾ ਕੰਮ। ਲਾ ਕੇ ਬਾਈ ਤੇ ਹੁਣ ਚੀਨੀ ਪੈਣੀ ਆ,
ਆ ਗਿਆ ਲੋਟ। ਲਓ ਜੀ, ਪੈਪ ਲਾਤਾ ਬੰਦਿਆਂ ਨੇ, ਨਵਾਂ ਨਜ਼ਾਰਾ ਬੰਨਤਾ
ਹੁਣ ਲੱਗਣੀ ਆ।
ਬਾਈ। ਛੱਡ ਤੇ ਸਿਲੰਡਰ। ਹਲਵਾਈ ਸਾਹਿਬ ਕਿੰਨੇ ਘੰਟੇ ਸਿਲੰਡਰ ਖਾਲੀ ਕਰ ਦਿੰਦੇ ਆ?
ਇਹ ਨਹੀਂ ਮਾਲ ਤੇ ਮਾਲ ਬਸ ਕਰ।
ਹਾਂ ਹਾਂ, ਮਾਲ ਭਰ ਹੈ।
ਪਾਣੀ ਬੰਦ ਕਰੀ, ਇਹਨੂੰ ਮੋਟਰ ਨੂੰ ਉੱਧਰ ਚਲਾਉਣਾ ਪੈਣਾ 10 ਮਿੰਟ। ਇਹਦੇ ਪੈਪ ਦੇ ਉੱਪਰ ਪੈਪ ਪਾਣੀ ਮਾਰਨਾ ਪੈਣਾ ਤਾਂ ਇਹਦੇ ਨਹੀਂ ਹੋ ਜਾਣਾ ਹੁਣ
ਚੀਨੀ ਬਾਈ ਵਧੀਆ ਦੇਖੋ, ਮੋਟੇ ਵਾਲੀ ਹੈ।
ਲੈ ਟੈਂਟ ਵਾਲਿਆਂ ਨੇ ਤਾਂ ਰੌਣਕੇ ਬੰਨੀ ਪਈ ਆ ਮੁੰਡੇ ਨੇ। ਰਿਸ਼ਤੇਦਾਰ ਸਮਾਨ ਤਾਂ ਕਿੱਦਾਂ ਦੇ ਪਿਆ ਰਹਿਣਾ ਹਨਾ ਹੈ ਬਾਈ। ਅਸੀਂ ਇਹਨੂੰ ਰਿਸ਼ਤੇਦਾਰ ਪਤਾ ਕਾਹਤੇ ਕਹਿੰਦੇ ਆ? ਜਿਹੜੀ ਸਾਡੀ ਬੜੀ ਭੈਣ ਵਿਆਹੀ ਵੀ ਹੈ ਮੌਜਲੀ ਪਰ, ਉਹ ਇਹਨਾਂ ਦੇ ਬਾਈ ਪਿੰਡ ਆ, ਤਾਂ ਕਰਕੇ ਇਹਨੂੰ ਬਾਈ ਰਿਸ਼ਤੇਦਾਰ ਕਹਿੰਦੇ ਆ।
ਮੌਜਲੀ ਬਰ। ਨਾ ਨਾ ਠੀਕ, ਨਾ ਨਾ ਠੀਕ, ਨਾ
ਸਾਡੇ ਪ੍ਰਾਹੁਣੇ ਦੇ ਪਿੰਡ ਦਾ ਇਹ, ਉਹ ਬਰਾਬਰ ਦੀ ਇੱਜ਼ਤ ਹੁੰਦੀ ਆ। ਜੇ ਸਾਡੇ ਕੋਈ ਗਲਤੀ ਮਲਤੀ ਹੋਈ ਮਾਫ, ਤਾਂ ਕਰਕੇ ਬਾਈ ਨੂੰ ਮਿਲਦੇ ਰਹਿੰਦੇ ਆ, ਇਸ ਕਰਕੇ ਬਾਈ ਦਾ ਵੀ ਬਾਈ ਇਹ ਰਾਤ ਲੱਦਿਆ ਹੋਣਾ, ਰਾਤ ਲੱਦਿਆ ਹੋਣਾ।
ਨਾ ਨਾ ਠੀਕ, ਨਾ ਨਾ ਠੀਕ ਹੈ। ਆ ਗੋਲ ਟੇਬਲ ਵੀ ਆ।
ਲੱਦ ਕੇ ਲਿਆਏ ਵੀਰੇ, ਪ੍ਰੋਗਰਾਮ ਉਧਰ ਫੇਰ ਉਧਰ
ਅੱਛਾ ਅੱਛਾ,
ਨਹੀਂ, ਹੁਣ ਬਸ ਸਾਡੇ ਵੱਲ ਦੀ ਤਿਆਰੀ ਹੈ।
ਪੂਰੀ।
ਬਸ ਠੀਕ ਹੈ ਜੀ।
ਉਹ ਬੱਲੇ ਆਏ ਹਾਏ,
ਉਹ ਤੂੰ ਆ ਕਿੱਥੇ ਲਿਆਇਆ?
ਉਹ ਅੱਜ ਦਾ ਕੰਮ ਛੱਡ ਦੋ, ਇਹ ਬਜਰੀ ਰੇਤੇ ਵਾਲਾ
ਚਾਹੀਦੀ ਹੈ,
ਕਿਤੇ ਕਰ ਕਰ ਆਵੇ ਉਹਦੇ ਵਿੱਚ ਤੇਰਾ ਸਮਾਨ ਚ। ਉਹ ਖੁੱਡੀ ਲਈ ਖੜਾ ਬੰਦਾ ਉੱਪਰੋਂ ਦੇ ਦੇਖਦਾ,
ਸਰਕਾਰੀ ਨੌਕਰੀ ਹੈ ਬਾਈ ਪਾਪਾ ਜੀ ਦੀ।
ਉਹ ਆਕੇ ਚੱਕ ਲਿਆ ਯਾਰ, ਹਾਏ ਰੱਬਾ।
ਮੈਂ ਤਾਂ ਆਪ ਉਹੀ ਕਹਿੰਦਾ।
ਓ ਚੀਨੀ ਨੇ
रेता लेने के लिए भैया का रेता रेता है, आज तेरे को दिखाता हूँ।
ਹਾਂ ਉਹ ਲਿਆ,
ਇਹਦਾ ਹੋਰੇ ਆਟੋ ਲਿਆਇਆ। ਕਿਆ ਹੋ ਗਿਆ ਤੈਨੂੰ?
ਇਹ ਚੱਲੀ ਹੁਣ ਲੱਗੀ, ਹੁਣ ਪਤਾ ਲੱਗੂਗਾ। ਉਹ ਪਤਾ ਕਿਆ ਇੱਟਾਂ ਦੇ ਵਿੱਚ ਪਿਆ ਰੇਤਾ, ਤਾਂ ਕਰਕੇ ਨਹੀਂ ਉਹਨੂੰ ਪਤਾ ਲੱਗਿਆ।
ਭੁੱਲ ਗਿਆ।
ਮੈਂ ਤਾਂ ਉਹ ਤੋਂ ਔਖਾ ਲੱਗਦਾ ਹੈ ਬਾਈ। ਆ ਜਾਓ ਵੀਰ,
ਚਾਹ ਆ ਗਈ।
ਵੀਰ ਕਿੱਧਰ ਆ?
ਬਸ ਡਰਾਈਵਰ ਪੱਕੇ ਐ, ਐਨ ਕੜਾਹੀ ਦੇ ਕੋਲ ਰੋਕਿਆ। ਹਲਵਾਈ ਨੂੰ ਆਪਣੀ ਕੜਾਹੀ ਦਾ ਪੈ ਗਿਆ, ਕਹਿੰਦਾ ਰੋਕ ਲੈ।
ਚਾਹ ਤਾਂ ਪੂਰੀ ਠੰਡ ਦਾ ਟਾਈਮ।